ਨਗਰ ਕੌਂਸਲ ਦੀ ਜਗ੍ਹਾ ਤੋਂ ਹੁਣ ਕੋਟਕਪੂਰਾ ਚੌਂਕ ਵਿੱਚ ਕੌਂਸਲਰਾਂ ਨੇ ਸ਼ੁਰੂ ਕੀਤੀ ਭੁੱਖ ਹੜਤਾਲ। ਸ਼ਹਿਰ ਦੇ ਵਿਕਾਸ ਕੰਮਾਂ ਲਈ ਆਮ ਜਨ ਦਾ ਮੰਗਿਆ ਸਹਿਯੋਗ। ਪੰਜ ਦਿਨਾਂ ਦੀ ਭੁੱਖ ਹੜਤਾਲ ਦੌਰਾਨ ਉਚਿਤ ਭਰੋਸਾ ਨਾ ਮਿਲਣ ਤੇ ਪਨਪਿਆ ਰੋਸ। ਸ਼੍ਰੀ ਮੁਕਤਸਰ ਸਾਹਿਬ ਵਿਖੇ ਅਟਕੇ ਵਿਕਾਸ ਕੰਮਾਂ ਨੂੰ ਕਰਵਾਉਣ ਅਤੇ ਕੰਮਾਂ ਵਿੱਚ ਵਰਤੀ ਜਾ ਰਹੀ ਭੇਦਭਾਵ ਦੀ ਨੀਤੀਆਂ ਦੇ ਖਿਲਾਫ ਕਾਂਗਰਸ ਤੋਂ ਬਾਗੀ ਹੋਏ ਵਾਰਡ ਨੰਬਰ ਚਾਰ ਦੇ ਕੌਂਸਲਰ ਯਾਦਵਿੰਦਰ ਸਿੰਘ ਯਾਦੂ ਵੱਲੋਂ ਨਗਰ ਕੌਂਸਲ ਵਿਖੇ ਸ਼ੁਰੂ ਕੀਤੀ ਗਈ ਭੁੱਖ ਹੜਤਾਲ ਦਾ ਸਥਾਨ ਬਦਲ ਕੇ ਕੋਟਕਪੂਰਾ ਚੌਂਕ ਕਰ ਦਿੱਤਾ ਗਿਆ ਹੈ। ਹਾਲਾਂਕਿ ਅੱਜ ਉਹਨਾਂ ਦੇ ਨਾਲ ਚਾਰ ਹੋਰ ਕੌਂਸਲਰ ਭੁੱਖ ਹੜਤਾਲ ਤੇ ਬੈਠੇ ਨੇ। ਸ਼ਹਿਰ ਦੇ ਵਿਕਾਸ ਕੰਮਾਂ ਨੂੰ ਸਹੀ ਢੰਗ ਨਾਲ ਕਰਵਾਉਣ ਦੀ ਮੰਗ ਨੂੰ ਲੈ ਕੇ ਸ਼ੁਰੂ ਕੀਤੀ ਗਈ ਇਸ ਭੁੱਖ ਹੜਤਾਲ ਦੌਰਾਨ ਕੌਂਸਲਰ ਯਾਦੂ ਨੇ ਆਮਜਨ ਦਾ ਵੀ ਸਹਿਯੋਗ ਮੰਗਿਆ ਹੈ। ਦੱਸ ਦਈਏ ਕਿ ਯਾਦਵਿੰਦਰ ਯਾਦੂ ਵੱਲੋਂ ਪੰਜ ਦਿਨ ਪਹਿਲਾਂ ਨਗਰ ਕੌਂਸਲ ਵਿਖੇ ਭੁੱਖ ਹੜਤਾਲ ਸ਼ੁਰੂ ਕੀਤੀ ਗਈ ਸੀ, ਪਰ ਇਸ ਦੇ ਬਾਵਜੂਦ ਕੌਂਸਲ ਅਧਿਕਾਰੀਆਂ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦਾ ਉਚਿਤ ਭਰੋਸਾ ਨਹੀਂ ਦਿੱਤਾ ਗਿਆ, ਜਿਸ ਕਾਰਨ ਇਸ ਹੜਤਾਲ ਨੂੰ ਬੰਦ ਗਲਿਆਰੇ ਵਿੱਚੋਂ ਬਾਹਰ ਕੱਢਦੇ ਹੋਏ ਹੁਣ ਆਮ ਲੋਕਾਂ ਦੇ ਸਨਮੁਖ ਕਰ ਦਿੱਤਾ ਗਿਆ ਹੈ, ਤਾਂ ਕਿ ਆਮ ਲੋਕਾਂ ਨੂੰ ਭੁੱਖ ਹੜਤਾਲ ਸ਼ੁਰੂ ਕਰਨ ਦੇ ਮਕਸਦ ਨਾਲ ਜਾਣੂ ਕਰਵਾ ਕੇ ਉਹਨਾਂ ਦਾ ਵੀ ਸਹਿਯੋਗ ਮੰਗਿਆ ਜਾ ਸਕੇ।
ਰਾਤ ਨੂੰ ਸੱਤ ਵਜੇ ਇੱਥੇ ਰੋਜ਼ ਇਕੱਠ ਹੋਇਆ ਕਰੂਗਾ ਤੇ ਵਿਚਾਰ ਦੱਸਿਆ ਕਰਾਂਗੇ। ਆਪਦੇ ਆਪਦੇ ਮਹੱਲਿਆਂ ਦੇ ਵਿੱਚੋਂ ਤੁਸੀਂ ਭਾਵੇਂ ਦਸ ਦਸ, ਭਾਵੇਂ ਦਸ ਮਿੰਟ ਰੋਜ਼ ਆਇਆ ਕਰੋ। ਇਹਨਾਂ ਬੱਚਿਆਂ ਨੂੰ ਜਿਹੜੇ ਸ਼ਹਿਰ ਦੀ ਖਾਤਰ ਬੈਠੇ ਆ, ਜਿਵੇਂ ਹਨੀ ਜੀ ਨੇ ਤੇ ਦੱਸਿਆ, ਇਹ ਇਹਨਾਂ ਨੂੰ ਆਸ਼ੀਰਵਾਦ ਦੇਣ ਵਾਸਤੇ ਮੁਕਤਸਰ ਦੀ ਧਰਤੀ ਤੇ ਤੁਸੀਂ ਆਉਣਾ। ਮੈਂ ਪਹਿਲਾਂ
ਕਹਿੰਦਾ, ਜੱਗਾ ਜੀ, ਤੁਸੀਂ ਨਾ ਜਾਣ ਕੇ ਡਰਾਮਾ ਬਣਾਈ ਬੈਠੇ ਹੋ, ਰੋਜੀ ਦਾ ਕੀ ਦੇਣਾ ਇਹ 'ਚ? ਮੈਂ ਕਿਹਾ, ਤੈਨੂੰ ਮੈਂ ਦੱਸਦਾ, ਜਾ ਕੇ ਪੁੱਛ ਲਈ ਉਹਨੂੰ, ਸਿਰਫ ਦੋ ਐਮਸੀ ਉਹ ਪਾਸੇ ਕਰ ਲੈਣਾ ਆਪਦੇ ਦੋ। ਰੋਜੀ ਇਹਨੇ ਬਾਈ ਬਿੱਲੂ ਜੀ ਨੇ ਪੁੱਛਿਆ, ਕਹਿੰਦਾ, ਯਾਰ ਇਹਨੂੰ ਰੋਕ ਲੈ, ਕੱਲ ਨੂੰ ਤੈਨੂੰ ਵੀ ਲੋੜ ਪੈ ਜਾਣੀ। ਕਹਿੰਦਾ ਨਹੀਂ, ਇਹ ਆਪਦੀ ਮਰਜ਼ੀ ਵਾਲੇ ਉਹ ਐਮਸੀ ਤਾਂ, ਚਲੋ ਐਮਸੀ ਦਾ ਨਾਂ ਨਹੀਂ ਲੈਂਦੇ ਆਪਾਂ। ਉਹ ਐਮਸੀ ਨੂੰ ਪੁੱਛਿਆ, ਉਹ ਕਹਿੰਦਾ ਅਸੀਂ ਤਾਂ ਰੋਜੀ ਬਿਨਾਂ ਮੋਦਵਿੰਦ ਸਾਹਿਬ ਦੇ ਸਾਈਨ ਕਰਨ ਦੇ ਇੱਕ ਪਾਸੇ।
ਪੰਜ ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਹੋ, ਕੀ ਕਹਿਣਾ ਚਾਹੁੰਦੇ ਹੋ? ਕੋਈ ਪ੍ਰਸ਼ਾਸਨ ਦੇ ਅਧਿਕਾਰੀ ਮਿਲਣ ਆਏ ਆਪਣੇ ਵਾਰਡ ਦੇ ਟਾਲੀ ਨਾਲ?
ਨਹੀਂ ਜੀ, ਕੋਈ ਨਹੀਂ ਮਿਲਣ ਆਇਆ। ਇਹਦੇ ਵਿੱਚ ਮੈਂ ਕੁਝ ਸ਼ਹਿਰ ਦੇ ਮੁੱਦੇ ਚੱਕੇ ਸੀ, ਉਹਨਾਂ ਦੇ ਵਿੱਚੋਂ ਇੱਕ ਹੈ ਮੇਰਾ ਬੂਟਾ ਗਿੱਲ ਢਾਣੀ ਤੇ ਚੱਕ ਰਾਮਨਗਰ। ਉਹਦੇ ਵਿੱਚ ਲੋਕ ਗਰੀਬ ਆਪਦਾ ਬਾਲਟੀਆਂ ਨਾਲ ਬਾਥਰੂਮ ਤੇ ਟਾਇਲਟ ਵਗੈਰਾ ਦੂਰ ਸਿੱਟ ਕੇ ਆਉਂਦੇ ਆ। ਇਹਨਾਂ ਨੂੰ ਮੈਂ ਕਿਹਾ ਸੀ, ਤੁਸੀਂ ਇਹ ਬਾਲਟੀ ਉਹਨਾਂ ਦੇ ਹੱਥੋਂ ਨਹੀਂ ਛਡਾਉਣੀ, ਮੇਰੇ ਹੱਥੋਂ ਛਡਾਉਣੀ ਹੈ। ਦੋ ਹਜ਼ਾਰ ਇੱਕੀ ਦਾ ਮਤਾ ਪਾਸ ਹੈ, ਹਜੇ ਤੱਕ ਟੈਂਡਰ ਨਹੀਂ ਲਾਇਆ। ਮੇਰੇ ਵਾਰਡ ਦੇ ਵਿੱਚ ਤੁਹਾਨੂੰ ਮੈਂ ਦੱਸਾਂ ਜੀ, ਤਿੰਨ ਗਲੀਆਂ 'ਚ ਹੀ ਸੀਵਰੇਜ ਹੈ, ਉਦੋਂ ਬਾਅਦ ਸਾਰਾ ਕੱਚਾ ਵਾ। ਮੈਂ ਦੋ ਹੀ ਕੰਮ ਪਾਏ ਹੋਏ ਆ ਦੋ ਹਜ਼ਾਰ ਇੱਕੀ ਦੇ। ਉਹੀ ਮਤੇ ਆਪਾਂ ਵਾਰੀ-ਵਾਰੀ ਫੇਰ ਲਵਾ ਕੇ ਕੀ ਕਰਨਾ ਜੇ ਪਹਿਲਾਂ ਦੇ ਨਹੀਂ ਲੱਗਦੇ? ਐਸੇ ਤਰ੍ਹਾਂ ਹੀ ਇੱਕ ਤੁਹਾਨੂੰ ਹੋਰ ਦੱਸਦਾ ਜੀ, ਲੀਗਲ ਨੋਟਿਸ ਤੱਕ ਭੇਜਿਆ। ਕੋਈ ਇੱਥੇ ਮਕਾਨ ਬਣਾਉਂਦਾ ਹੈ, ਦੁਕਾਨ ਬਣਾਉਂਦਾ, ਨਾਲ ਦੀ ਨਾਲ ਉਹਦੇ ਕੋਲੇ ਨੋਟਿਸ ਆ ਜਾਂਦਾ ਜੀ, ਨਕਸ਼ਾ ਪਾਸ ਹੈ। ਇਹਨਾਂ ਨੂੰ ਲੀਗਲ ਨੋਟਿਸ ਭੇਜਿਆ ਵੀ ਰੈੱਡ ਕਰਾਸ ਦੇ ਵਿੱਚ ਸਰਕਾਰ ਵੱਲੋਂ ਸਰਕਾਰ ਬਣੀਆਂ, ਡੀਸੀ ਸਾਹਿਬ ਵੱਲੋਂ ਦੁਕਾਨਾਂ। ਮੀਟਿੰਗ ਦੇ ਵਿੱਚ ਵੀ ਤੁਹਾਡੇ ਸਾਹਮਣੇ ਕਹਿਤਾ ਸੀ ਉਹ ਸਾਹਿਬ, ਉਹਨਾਂ ਦਾ ਨਕਸ਼ਾ ਪਾਸ ਹੈ, ਕਹਿੰਦੇ ਨਹੀਂ। ਫਿਰ ਦੱਸੋ ਜੀ, ਫਿਰ ਗਰੀਬ ਬੰਦੇ ਤੇ ਡੰਡਾ ਚੱਲਦਾ, ਫਿਰ ਅਫਸਰਾਂ ਦੀ ਮਨਮਾਨੀ ਹੋ ਗਈ ਨਾ।
ਇਹੀ ਮੁੱਦੇ ਆ ਸਾਡੇ।
ਪਿਛਲੇ ਦਿਨ ਕੌਂਸਲਰ ਜੋ ਪ੍ਰਧਾਨ ਹੈ ਤੁਹਾਡੇ ਕੋਲ ਨਗਰ ਕੌਂਸਲ ਦੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਮੈਂ ਵੀ ਇਹਨਾਂ ਦਾ ਸਮਰਥਨ ਕਰਦਾ ਕਿ ਭੁੱਖ ਹੜਤਾਲ ਤੇ ਬੈਠੇ, ਸਹੀ ਆਪਦੀ ਜਗ੍ਹਾ।
ਸਮਰਥਨ ਹੈ ਜੀ, ਜੋ ਕੰਮ ਕਰਦਾ ਉਹਨੂੰ ਸਾਨੂੰ ਕਿਉਂ ਬਹਿਣਾ ਪੈਂਦਾ? ਮੈਂ ਉਹੀ ਕਹੀ ਜਾਂਦਾ, ਜੇ ਉਹ ਅੱਜ ਕਹਿੰਦਾ ਵੀ ਮੈਨੂੰ ਸਰਕਾਰ ਨਹੀਂ ਕੰਮ ਕਰਨ ਦਿੰਦੀ, ਇਹ ਮਤੇ ਦੋ ਹਜ਼ਾਰ ਇੱਕੀ ਦੇ ਪਾਸ ਆ, ਉਦੋਂ ਕਾਂਗਰਸ ਸਰਕਾਰ ਸੀ, ਉਦੋਂ ਵੀ ਉਹ ਸੀ। ਜ਼ਿਲ੍ਹਾ ਪ੍ਰਧਾਨ ਨੂੰ ਵੀ ਮੈਂ ਕਿਹਾ, ਹਲਕਾ ਇੰਚਾਰਜ ਨੂੰ ਵੀ ਕਿਹਾ, ਉਹਨਾਂ ਦੇ ਫੋਨ ਉਹਨੇ ਰਿਕਾਰਡ ਕਰ ਕਰਕੇ ਤੇ ਅੱਗੇ ਸੁਣਾਏ ਵੀ ਆਹ ਵੇਖੋ, ਮੈਂ ਯਾਦੂ ਦੇ ਕੰਮ ਨਹੀਂ ਕਰਦਾ। ਤੇ ਫਿਰ ਉਹ ਅੱਜ ਕੱਲ੍ਹ ਨੂੰ ਕਿਹੜੀ ਗੱਲ ਦਾ ਬਹਾਨਾ ਲੈ ਸਕਦਾ?
ਹੜਤਾਲ ਤੇ ਬੈਠੇ ਹੋ, ਕੀ ਕਹਿਣਾ ਚਾਹੁੰਦੇ ਹੋ ਜੋ ਅੱਜ?
ਭੁੱਖ ਹੜਤਾਲ ਤੇ ਬਹਿਣਾ ਸਾਡੀ ਕੋਈ ਮਜਬੂਰੀ ਨਹੀਂ ਸੀ, ਇੱਕ ਸੰਘਰਸ਼ ਦਾ ਹਿੱਸਾ ਹੈ। ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ। ਇਸ ਸੰਘਰਸ਼ ਦੇ ਵਿੱਚ ਜੋ ਅਸੀਂ ਕੀਤਾ ਹੈ, ਮਜਬੂਰੀਆਂ ਦੇ ਮਾਰੇ ਕੀਤਾ। ਜਦੋਂ ਸਾਡੇ ਅਫਸਰਸ਼ਾਹੀ ਐਮਐਲਏ ਤੋਂ ਵੀ ਉੱਤੇ ਹੋ ਜੇ, ਐਮਐਲਏ ਵੀ ਕਹੇ ਉਹਦੇ ਕਹਿਣ ਤੇ ਕੰਮ ਨਾ ਹੋਣਾ, ਉਸ ਤੋਂ ਬਾਅਦ ਚ ਕਿਸੇ ਦੀ ਸੁਣੀ ਨਾ ਆਵੇ, ਸਰਕਾਰ ਦੇ ਬੰਦਿਆਂ ਨੂੰ ਧੱਕੇ ਮਾਰ ਕੇ ਕਮਰੇ ਚੋਂ ਕੱਢਿਆ ਜਾਵੇ, ਤਾਂ ਦੱਸੋ ਕੀ ਆਸ ਰੱਖਦੇ? ਐਂਡ ਵਾਲਾ ਆਪਣਾ ਪ੍ਰੋਟੈਸਟ ਹੁੰਦਾ ਸੰਘਰਸ਼, ਉਹ ਅਸੀਂ ਕਰ ਰਹੇ ਹਾਂ।
ਤੁਹਾਨੂੰ ਕੀ ਲੱਗਦਾ, ਕੌਣ ਜ਼ਿੰਮੇਵਾਰ ਹੈ ਇਸ ਦਾ ਜੇ ਗੱਲ?
ਇਹਦੇ ਵਿੱਚ ਸੀਵਰੇਜ ਤੇ ਨਗਰ ਕੌਂਸਲ ਡਿਪਾਰਟਮੈਂਟ ਹੈ, ਕੋਈ ਸ਼ੱਕ ਹੀ ਨਹੀਂ ਇਹਦੇ ਵਿੱਚ, ਤੇ ਸਾਡਾ ਨਗਰ ਕੌਂਸਲ ਪ੍ਰਧਾਨ।
ਪਿਛਲੇ ਦਿਨ ਡਿਪਟੀ ਕਮਿਸ਼ਨਰ ਵੱਲੋਂ ਮੀਟਿੰਗ ਕੀਤੀ ਗਈ ਸੀ, ਕਿਹਾ ਜਾ ਰਿਹਾ ਸੀ ਕਿ ਸਾਰੇ ਐਮਸੀ ਆਪਣੇ ਡੇਟ ਜਿਹੜਾ ਕਰਨਾ।
ਦਿੱਤੇ ਅਸੀਂ ਜੀ, ਉਹ ਕੰਮ ਹੀ ਨਹੀਂ ਪਾ ਰਹੇ, ਆਪਦੀ ਮਰਜ਼ੀ ਨਾਲ ਪਾ ਰਹੇ। ਉਹ ਤਾਂ ਸਾਡੇ ਤੋਂ ਇੱਕ ਮੀਟਿੰਗ ਕਰਕੇ ਪੱਲਾ ਝਾੜਿਆ ਹੈ। ਡੀਸੀ ਸਾਹਿਬ ਦੀ ਬਦਲੀ ਹੋ ਗਈ, ਨਹੀਂ ਤਾਂ ਅਸੀਂ ਉਹਨਾਂ ਨੂੰ ਮਿਲਣਾ ਸੀ ਵੀ ਜੋ ਜ਼ਬਾਨ ਕੀਤੀ ਆ। ਤੁਸੀਂ ਵੀ ਡਿਬੇਟ ਦੇ ਉੱਤੇ ਸੀਗੇ, ਜੋ ਸਾਡੀ ਮੀਟਿੰਗ ਹੋਈ ਆ ਉਹਦੇ 'ਚ ਜੋ ਕੰਮ ਅਸੀਂ ਕਹੇ ਸੀ, ਮੀਟਿੰਗ ਦੇ ਵਿੱਚ ਵੀ ਗਏ ਸੀ। ਯਾਦੂ ਨੇ ਆਪਦਾ ਬੁੱਟਾ ਗਿੱਲ ਢਾਣੀ ਗਈ ਸੀ, ਮੈਂ ਆਪਦੇ ਵਾਰਡ ਦੇ ਕੰਮ ਗਏ ਸੀ ਵੀ ਤਿੰਨ ਸੱਤ ਦਸ ਗਿਆਰਾਂ ਸੋਲਾਂ ਗਲੀ ਨੰਬਰ ਦੇ ਵਿੱਚ ਸੀਵਰੇਜ ਪੈਣ ਵਾਲਾ। ਅਸੀਂ ਉਦੋਂ ਪਹਿਲਾਂ ਵੀ ਤਿੰਨ ਧਰਨੇ ਲਾ ਚੁੱਕੇ ਸੀ।
ਕਿੰਨਾ ਸਮਾਂ ਜਿਹੜਾ ਭੁੱਖ ਹੜਤਾਲ ਤੁਹਾਡੀ?
ਜਿੰਨਾ ਚਿਰ ਸਾਡੇ ਕੰਮ ਬਈ ਪੱਕੇ ਤੌਰ ਤੇ ਵਿਸ਼ਵਾਸ ਨਹੀਂ ਮਿਲਦਾ, ਓਨਾ ਚਿਰ ਅਸੀਂ
ਕੋਈ ਆਇਆ ਪ੍ਰਸ਼ਾਸਨ ਦਾ ਮਿਲਣ ਕਿਸੇ ਤਰ੍ਹਾਂ ਦਾ?
ਆਇਆ ਸੀ ਪਰਸੋਂ ਮਿੱਠੀ ਗੋਲੀ ਦੇਣ ਸਾਡੇ ਈਓ ਸਾਹਿਬ। ਉਹਨਾਂ ਨੇ ਕਹਿਤਾ ਵੀ ਡੀਸੀ ਸਾਹਿਬ ਤੁਹਾਡੇ ਨਾਲ ਗੱਲ ਕਰਨਗੇ। ਜਾਦੂ ਜੀ ਨੇ ਗੱਲ ਕੀਤੀ ਵੀ ਅਸੀਂ ਸਵੇਰੇ ਤੁਹਾਡੇ ਕੋਲੇ ਆ ਰਹੇ ਹਾਂ। ਉਲਟਾ ਉਹਦੇ ਪੁਆਇੰਟ ਬਣਾਏ ਵੀ ਜਾਦੂ ਜੀ ਮੇਰੇ ਨਾਲ ਪੜ੍ਹਦੇ ਰਹੇ ਆ ਤੇ ਕੋਈ ਨਹੀਂ, ਮੈਂ ਭੁੱਖ ਹੜਤਾਲ ਤੋਂ ਟਾਲੂੰਗਾ। ਉਸ ਤੋਂ ਬਾਅਦ 'ਚ ਕੋਈ ਨਹੀਂ ਆਇਆ।
ਅਸੀਂ ਮੈਂ ਤੇ ਅੱਜ ਕਰਮਾ ਜੀ ਨੇ ਸੋਚਿਆ ਕਿ ਉੱਥੇ ਬੈਠਿਆਂ ਤਾਂ ਮਸਲਾ ਨਹੀਂ ਹੱਲ ਹੋਣਾ ਕਮੇਟੀ ਵਿੱਚ। ਅੱਜ ਇੱਥੇ ਐਮਸੀ ਸਾਹਿਬਾਨਾਂ ਦੀ ਸਹਿਮਤੀ ਨਾਲ ਇਹ ਵੱਡਾ ਜਿਹੜਾ ਅਡੰਬਰ ਰਚਾਇਆ ਹੈ। ਇਹ ਤੋਂ ਬਾਅਦ ਅਸੀਂ ਆ ਰਾਹ ਰੋਕਾਂਗੇ। ਉਸ ਤੋਂ ਬਾਅਦ ਜਿਹੜਾ ਵੀ ਭਾਵੇਂ ਪ੍ਰਧਾਨ ਹੈ, ਚਾਹੇ ਕੋਈ ਪ੍ਰਸ਼ਾਸਨ ਹੈ, ਉਹਦੇ ਮੂਹਰੇ ਘੜੇ ਭੰਨਾਂਗੇ। ਉਸ ਤੋਂ ਬਾਅਦ ਅਸੀਂ ਪੁਤਲੇ ਸਾੜਾਂਗੇ। ਉਸ ਤੋਂ ਬਾਅਦ ਉੱਥੇ ਫੁੱਲ ਚੁਗਾਂਗੇ। ਫਿਰ ਘਾਹ ਮੰਡੀ ਦੇ ਵਿੱਚ ਇੱਕ ਵੱਡਾ ਜਲਸਾ ਰੱਖਾਂਗੇ। ਸਾਰੇ ਸ਼ਹਿਰ ਦੇ ਧਾਰਮਿਕ, ਰਾਜਨੀਤਿਕ, ਸਮਾਜਿਕ ਬੰਦੇ ਸਾਡੇ ਨਾਲ ਆ, ਸਾਨੂੰ ਵਿਸ਼ਵਾਸ ਹੈ। ਜਦੋਂ ਵੀ ਲੜਾਈਆਂ ਲੜੇ ਆ, ਸਾਡੇ ਨਾਲ ਖੜੇ ਹੋਏ ਆ, ਕਿਉਂਕਿ ਅਸੀਂ ਸ਼ਹਿਰ ਦੀ ਲੜਾਈ ਲੜਦੇ ਆ। ਇਸ ਲਈ ਮੈਂ ਇਹ ਬੇਨਤੀ ਕਰਦਾ ਕਿ ਇਹਨੂੰ ਜਿੰਨੀ ਤੋਂ ਛੇਤੀ ਤੋਂ ਛੇਤੀ ਹੋ ਸਕਦਾ ਹੈ, ਇਹਨਾਂ ਦਾ ਮਸਲਾ ਹੱਲ ਕਰ ਦਿਓ, ਨਹੀਂ ਤਾਂ ਇਹ ਲੜਾਈ ਵੱਡੇ ਪੱਧਰ ਤੇ ਲੜਾਂਗੇ, ਪੂਰੇ ਪੰਜਾਬ ਪੱਧਰ ਤੇ ਲੜਾਈ ਲੜਾਂਗੇ। ਇਹ ਅਸੀਂ ਚੇਤਾਵਨੀ ਨਹੀਂ, ਇਹ ਅਸੀਂ ਤੁਹਾਨੂੰ ਚੇਤਾਵਨੀ ਦਿੰਦੇ ਆ ਵੀ ਅਸੀਂ ਪਿੱਛੇ ਨਹੀਂ ਹਟਣਾ, ਨਾ ਅਸੀਂ ਕਦੀ ਪਿੱਛੇ ਹਟੇ ਆ, ਤੇ ਇਹੀ ਬੇਨਤੀਆਂ ਕਰਦੇ ਆ ਕਿ ਮੁਕਤਸਰ ਦੀ ਇਤਿਹਾਸਕ ਧਰਤੀ ਨੂੰ ਇਤਿਹਾਸਕ ਬਣਾਓ। ਨਮਸਕਾਰ।